ਅਤੇ ਹੁਣ ਖਬਰਾਂ ਵਿਸਥਾਰ ਨਾਲ। ਵਿਧਾਨ ਸਭਾ ਹਲਕਾ ਅਜਨਾਲਾ ਦੇ ਰਮਦਾਸ ਵਿਖੇ ਰਾਵੀ ਦਰਿਆ ਦੇ ਬੰਨ੍ਹ ਟੁੱਟਣ ਕਰਕੇ ਪਿੰਡ ਬਾਉਲੀ, ਜੋ ਕਿ ਵਿਧਾਨ ਸਭਾ ਹਲਕਾ ਅਜਨਾਲਾ ਦਾ ਆਖਰੀ ਪਿੰਡ ਹੈ, ਬਹੁਤ ਨੁਕਸਾਨਿਆ ਗਿਆ। ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਅਜੇ ਤੱਕ ਨਾ ਤਾਂ ਕੋਈ ਕਿਸੇ ਪਾਰਟੀ ਦਾ ਨੁਮਾਇੰਦਾ ਤੇ ਨਾ ਹੀ ਕੋਈ ਪ੍ਰਸ਼ਾਸਨਿਕ ਅਧਿਕਾਰੀ ਇਸ ਪਿੰਡ ਵਿੱਚ ਪੁੱਜਿਆ ਹੈ। ਕੇਵਲ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਇੱਥੇ ਪਹੁੰਚ ਕੇ ਹਾਲਾਤਾਂ ਦਾ ਜਾਇਜ਼ਾ ਲਿਆ ਅਤੇ ਦੇਖਿਆ ਕਿਵੇਂ ਪੰਜਾਬ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਾਰਨ ਲੋਕਾਂ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਇਸ ਵੇਲੇ ਆਪਾਂ ਬਾਉਲੀ ਪਿੰਡ ਖੜੇ ਆ, ਜਿਹੜਾ ਅਜਨਾਲਾ ਹਲਕੇ ਦਾ ਤੇ ਅੰਮ੍ਰਿਤਸਰ ਲੋਕ ਸਭਾ ਹਲਕੇ ਦਾ ਅਖੀਰਲਾ ਪਿੰਡ ਹੈ। ਦਰਿਆ ਦੇ ਨਾਲ ਨਾਲ ਘੋਨੇਵਾਲ ਤੋਂ ਬਾਅਦ ਬਾਉਲੀ ਵੀ, ਔਰ ਇਹ ਰਮਦਾਸ, ਡੇਰਾ ਬਾਬਾ ਨਾਨਕ ਜਾਂ ਗੁਰਦਾਸਪੁਰ ਦੇ ਨਾਲ ਲੱਗਦਾ। ਜੇ ਉਧਰ ਆਓਗੇ ਤਾਂ ਉਧਰੋਂ ਪਹਿਲਾ ਦੂਜਾ ਪਿੰਡ ਪੈਂਦਾ ਸਾਡਾ। ਇਹ ਰਾਵੀ ਦੀ ਮਾਰ ਇੱਥੇ ਵੀ ਵੱਜੀ ਹੈ। ਇੱਥੇ ਨੋਮਨੀ ਆ, ਤਿੰਨ ਤਰ੍ਹਾਂ ਦੀ ਮਾਰ। ਇੱਕ ਰਾਵੀ ਸਿੱਧਾ ਆਇਆ, ਇੱਕ ਨੋਮਨੀ ਰਾਹੀਂ ਆਇਆ, ਇੱਕ ਰਾਵੀ ਦਾ ਪਾਣੀ ਜਿਹੜਾ ਸੱਕੀ 'ਚ ਗਿਆ। ਸੱਕੀ ਨੇ ਅੱਗੇ ਸਾਡੇ ਨਪਾਲਾਂ ਨੂੰ, ਰਾਜਾਸਾਂਸੀ ਹਲਕੇ ਦੇ ਵਿੱਚ ਜਿਹੜੇ ਵਰਾਂ ਨੇ ਜਾਂ ਹੋਰ ਬੜੇ ਪਿੰਡ ਨੇ ਜਿਹੜੇ ਉਧਰ ਲੋਧੀ ਗੁੱਜਰ ਆ, ਕੱਕੜ ਮਾਂਝਾ, ਰਾਣੀਆਂ ਵਾ, ਉਹਨਾਂ ਤੋਂ ਉੱਥੋਂ ਤੱਕ ਮਾਰ ਮਾਰੀ ਦਰਿਆ, ਕਿਉਂਕਿ ਇਹ ਕੁਦਰਤੀ ਵਹਾਅ ਬਣੇ ਸੀ। ਪਹਿਲੋਂ ਤੇ ਨੋਮਨੀ ਨੇ ਪਾਣੀ ਡੱਕਣਾ ਹੈ, ਜੇ ਪਿੱਛੋਂ ਵੱਧ ਆ ਗਿਆ, ਜੇ ਇੱਥੋਂ ਓਵਰਫਲੋ ਹੋਇਆ ਫਿਰ ਸੱਕੀ ਨੇ ਲੈ ਕੇ ਜਾਣਾ। ਪਰ ਪਿਛਲੇ ਸਮੇਂ 'ਚ ਜਦੋਂ ਹੁਣ ਮੈਂ ਆ ਕੇ ਇੱਥੇ ਵੇਖਿਆ, 1000 ਏਕੜ ਫਸਲ ਇਹਨਾਂ ਦੀ ਪੂਰੇ ਤੌਰ ਤੇ ਪਾਣੀ ਲਗਾਤਾਰ ਪਿਛਲੇ 12 ਦਿਨਾਂ ਦਾ ਖਲੋਤਾ ਆ, ਨਿਕਲਿਆ ਨਹੀਂ ਕਿਤੇ। ਜਿਵੇਂ ਅਸੀਂ ਪਿਛਲੇ ਪਿੰਡਾਂ 'ਚ ਆਏ ਆ, ਉੱਥੇ ਤੇ ਪਾਣੀ ਵਗਿਆ, ਨਿਕਲ ਗਿਆ, ਵਹਿਣ ਬਣੇ ਨੇ, ਬਹੁਤ ਨੁਕਸਾਨ ਉੱਥੇ ਵੀ ਕੀਤਾ, ਪਰ ਇੱਥੇ ਜਿਹੜਾ ਖੜ ਗਿਆ ਉਹਨੇ ਫਸਲ ਸਾਰੀ ਗਾਲਤੀ। ਤੁਸੀਂ ਵੇਖ ਲਓ, 1000 ਏਕੜ ਝੋਨੇ ਦਾ ਕਿਤੇ ਵੀ ਜਿੱਥੇ ਮਰਜ਼ੀ ਵੇਖ ਲਓ, ਬਾਪੂ ਜੀ ਖੜੇ ਨੇ, ਆਪ ਦੇਖ ਲਓ ਇੱਧਰ ਅੱਗੇ ਜਿੱਥੇ ਤੱਕ ਨਿਗਾਹ ਵੱਜਦੀ। ਸੋ ਬਹੁਤ ਬੁਰੀ ਹਾਲਤ ਹੈ, 1000 ਏਕੜ ਬਿਲਕੁਲ ਮਤਲਬ ਖਤਮ ਹੋ ਗਿਆ ਕੰਮ ਇੱਥੋਂ ਦਾ। ਸੋ ਇਹ ਕੱਟ ਆਫ ਹੋਣ ਕਰਕੇ ਇੱਥੇ ਆਉਣਾ ਜਾਣਾ ਬੜਾ ਔਖਾ, ਕਿਉਂਕਿ ਜਿਵੇਂ ਘੋਨੇ ਵਾਲਿਆ ਜਾਂ ਮੱਛੀ ਵਾਲਾ ਜਾਂ ਉਹਨਾਂ ਪਿੰਡਾਂ ਦੇ, ਕਿਉਂਕਿ ਮੇਨ ਰੋਡ ਦੇ ਉੱਤੇ ਨੇ ਤੇ ਲੋਕ ਸੌਖੇ ਚਲੇ ਜਾਂਦੇ। ਕੱਟ ਆਫ ਤੇ ਉਹ ਵੀ ਹੋਏ ਸੀ, ਪਰ ਉੱਥੇ ਪ੍ਰਸ਼ਾਸਨ ਨੇ ਆਪਣਾ ਹੈੱਡਕੁਆਟਰ ਬਣਾਇਆ, ਉਹਨਾਂ ਨੂੰ ਜਿਹੜਾ ਛੇਤੀ ਚਲੇ ਜਾਂਦਾ। ਪਰ ਇੱਥੇ ਇਹ 7 ਕਿਲੋਮੀਟਰ ਕਰੀਬ ਰਮਦਾਸ ਵਾਲੇ ਬੰਨਿਓ ਪੈਣਾ ਇਹਨੇ ਅੰਦਰ, ਤੇ ਜੇ ਉਹ ਵੀ ਕੋਈ ਟਰੈਕਟਰ ਅੱਗੇ ਲੱਗੇ ਤੇ ਫੇਰ ਇੱਥੋਂ ਤੱਕ ਆਖਦਾ, ਨਹੀਂ ਤੇ ਕੱਲਾ ਬੰਦਾ ਗੱਡੀ ਚਲਾ ਕੇ ਨਹੀਂ ਤੇ ਕੋਈ 4-4 ਫੁੱਟ ਪਾਣੀ ਹੈ ਕਰੀਬ, ਇੰਨਾ ਇੰਨਾ ਪਾਣੀ। ਉੱਥੋਂ ਤੁਸੀਂ ਗੱਡੀ ਤੇ ਵੀ ਨਹੀਂ ਆਖਦੇ, ਟਰੈਕਟਰ ਹੀ ਸਿਰਫ ਆਉਂਦੇ ਨੇ। ਸੋ ਜਥੇਬੰਦੀਆਂ ਨੇ ਇੱਥੇ ਪਹੁੰਚ ਕੀਤੀ ਹੈ, ਕੁਝ ਜਥੇਬੰਦੀਆਂ ਇੱਥੇ ਆਈਆਂ, ਧੰਨਵਾਦ ਉਹਨਾਂ ਦਾ। ਤੇ ਇੱਥੇ ਛੱਤਾਂ ਦੀ ਵੀ ਬਹੁਤ ਪ੍ਰੋਬਲਮ ਆਈ ਹੈ, ਜਿਹੜੇ ਮਾੜੇ ਘਰ ਨੇ ਉਹ ਤਕਰੀਬਨ ਢਹਿਣ ਦੇ ਕਿਨਾਰੇ ਚਲੇ ਗਏ, ਕਿਉਂਕਿ ਹੁਣ ਇੰਨਾ ਇੰਨਾ ਚਿਰ ਪਾਣੀ ਬਾਹਰ ਖੜਾ ਆ। ਜਿੱਥੇ ਆਪਾਂ ਖੜੇ ਹਾਂ, ਸਭ ਤੋਂ ਉੱਚਾ ਥਾਂ ਆ ਪਿੰਡ ਦਾ, ਬਾਕੀ ਸਾਰਾ ਹੀ ਪਿੰਡ ਤਕਰੀਬਨ ਡੁੱਬਾ ਆ। ਸੋ ਮੈਂ ਇਹਨਾਂ ਪਿੰਡ ਵਾਲਿਆਂ ਨੂੰ ਵੀ ਯਕੀਨ ਦਿਵਾਉਣਾ ਕਿ ਅਸੀਂ ਪੂਰਨ ਤੌਰ ਤੇ ਤੁਹਾਡੀ ਜਿਹੜੀ ਗੱਲ ਅੱਗੇ ਰੱਖਾਂਗੇ। ਇੱਥੇ ਜਿਹੜੀ ਸਭ ਤੋਂ ਵੱਡੀ ਮਾਰ ਮੈਂ ਇੱਕ ਦੱਸ ਦਿਆਂ ਕਿ ਨੋਮਣੀ ਦੇ ਉੱਤੇ ਪੁਲ ਲੰਘਦਾ ਆ ਛੋਟੀ ਨਹਿਰ ਦਾ, ਜਿਹੜਾ ਸਿੰਚਾਈ ਨਹਿਰ ਹੈ ਸਿੰਘਪੁਰੇ ਦੇ ਲਾਗੋਂ, ਹਾਂਜੀ, ਉੱਥੇ 50 ਕਿ 60 ਮੱਝਾਂ ਵੀ ਮਰੀਆਂ ਸੀ ਗੁੱਜਰਾਂ ਦੀਆਂ ਇੱਕ ਵਾਰੀ, ਬੜੀ ਹਾਈਲਾਈਟ ਖਬਰ ਹੋਈ ਸੀ।
ਸਿੰਘਪੁਰੇ ਪਿੰਡ ਦਾ। ਪਰੋਂ ਦੀ ਗੱਲ।
ਪਰ ਹੁੰਦੀ ਤੇ ਪਰ ਵੇਖ ਲਓ, 2 ਸਾਲ ਪਹਿਲਾਂ ਜੇ ਮਰੀਆਂ ਵੀ ਆ ਤੇ ਕਿਸੇ ਨੇ ਨੋਟਿਸ ਨਹੀਂ ਲਿਆ।
ਭਰਾ ਕੇ
ਸਾਡੀ ਬਦਕਿਸਮਤੀ ਕੀ ਹੈ, ਬੰਦੇ ਮਰ ਜਾਣ ਤਾਂ ਵੀ ਅਸੀਂ ਉਦਾਂ ਦੇ, ਜਾਨਵਰ ਮਰ ਜੇ ਤਾਂ ਵੀ ਅਸੀਂ ਉਦਾਂ ਦੇ, ਕੋਈ ਅਸਰ ਨਹੀਂ ਪੈਂਦਾ। ਤੇ ਪੁੱਛਿਆ ਜਾਵੇ ਅਫਸਰਾਂ ਨੂੰ ਧਿਆਨ ਨਾਲ ਵੀ ਇਹ ਕੌਣ ਜ਼ਿੰਮੇਵਾਰ ਸੀ ਜਿਹਨੂੰ 50 ਮੱਝਾਂ ਮਰੀ ਤੋਂ ਬਾਅਦ ਜਿਹੜਾ ਅੱਜ ਜਾਗਿਆ ਨਹੀਂ, ਜਿਹਨੇ ਉਹ ਪੁਲ ਠੀਕ ਨਹੀਂ ਕੀਤਾ। ਅੱਜ ਉਸੇ ਪੁਲ ਕਰਕੇ ਆਹ ਇਲਾਕਾ ਡੁੱਬਿਆ ਹੈ। ਇਹ ਕਦੋਂ ਤੱਕ ਜਵਾਬਦੇਹੀ ਬਣਾਵਾਂਗੇ? ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ, ਕਦੋਂ ਇਹਨਾਂ ਦੇ ਅਸਤੀਫੇ ਲਓਗੇ, ਕਦੋਂ ਸਸਪੈਂਡ ਕਰੋਗੇ ਇਹਨਾਂ ਨੂੰ? ਆ ਕੌਣ ਜ਼ਿੰਮੇਵਾਰ ਹੈ 1000 ਏਕੜ ਦਾ? ਕੌਣ ਜ਼ਿੰਮੇਵਾਰ ਹੈ ਜਿਹੜੇ ਲੋਕ ਰੁੜ ਗਏ ਰਾਵੀ ਦੇ ਨਾਲ ਸਾਰੇ? ਸਿਰਫ ਤੇ ਸਿਰਫ ਅਫਸਰਸ਼ਾਹੀ ਦੀ ਜਿਹੜੀ ਨਿਕੰਮੀ ਸੋਚ, ਭ੍ਰਿਸ਼ਟਾਚਾਰੀ ਸੋਚ ਆ, ਉਹਦੇ ਕਰਕੇ ਡੁੱਬਣ ਡਏ ਆ ਅਸੀਂ। ਮੈਂ ਹੁਣ ਤੁਹਾਨੂੰ ਦੱਸਦਾ, ਵੇਖਿਆ ਨਹੀਂ ਜਾਂਦਾ, ਜੀ ਨਹੀਂ ਕਰਦਾ ਬੋਲਣ ਨੂੰ, ਪਰ ਰਹੀਏ ਕਿੱਦਾਂ ਹੁਣ? ਬਾਰ-ਬਾਰ ਲੋਕੀ ਕਹਿੰਦੇ ਬੋਲੋ ਨਾ, ਕੀ ਕਰੀਏ ਹੁਣ ਫਿਰ?